ਪੰਜਾਬ ਦੇ ਉਹਨਾਂ ਨੌਜਵਾਨਾਂ ਦਾ Pilibhit ਯੂਪੀ ਦੇ ਵਿੱਚ ਪੁਲਿਸ En-counter ਕੀਤਾ ਗਿਆ, ਕਿਵੇਂ ਦੇਖਦੇ ਹੋ ਜੀ ਆਪਣੇ ਨਜ਼ਰੀਏ ਤੋਂ?
ਇਸ ਕੇਸ ਦੇ ਵਿੱਚ ਸਰਕਾਰ punjabpolice ਦਾ ਕਹਿਣਾ ਸੀ ਵੀ ਕਲਾਨੌਰ ਦੇ ਕੋਲ ਇੱਕ ਬਖਸ਼ੀਵਾਲ ਚੌਂਕੀ ਹੈ, ਇਹਨਾਂ ਮੁੰਡਿਆਂ ਨੇ ਉਸ ਚੌਂਕੀ ਤੇ ਗ੍ਰਨੇਡ ਸੁੱਟੇ ਨੇ ਤਾਂ ਮਾਰਿਆ। ਸੋ ਮੈਂ ਚੌਂਕੀ ਵੇਖ ਕੇ ਆਇਆ ਬਖਸ਼ੀਵਾਲ, ਉਹ ਐਸੀ ਚੌਂਕੀ ਹੈ ਵੀ ਜਿੱਥੇ ਗ੍ਰਨੇਡ ਡਿੱਗੇ ਉੱਥੇ ਟੋਇਆ ਵੀ ਪੈਂਦਾ। ਉੱਥੇ ਤੁਸੀਂ ਦੇਖੋ ਨਾ ਐਜ਼ ਅ ਫੋਰੈਂਸਿਕ ਐਕਸਪਰਟ, ਉੱਥੇ ਕੋਈ ਪੱਥਰ ਮਾੜਾ ਮੋਟਾ ਟੁੱਟ ਭੱਜ ਹੁੰਦੀ ਹੈ, ਉੱਥੇ ਬਸ ਜਿਵੇਂ ਤੇਲ ਸੁੱਟ ਕੇ ਘਾਹ ਫੂਕਿਆ ਹੁੰਦਾ ਉਹ ਹੈ। ਗ੍ਰਨੇਡ ਡਿੱਗੇ ਤੇ ਟੋਇਆ ਨਾ ਪਏ, ਇਹ ਪੋਸੀਬਲ ਹੈਗਾ? ਸੀਸੀਟੀਵੀ ਫੁਟੇਜ ਦੱਸਦੀ ਹੈ ਕਿ ਬੱਚੇ ਬਾਹਰ ਵੀ ਜਾ ਰਹੇ ਨੇ, ਆ ਵੀ ਰਹੇ ਨੇ। ਜਦੋਂ ਤੁਸੀਂ ਹੋਟਲ 'ਚ ਕਮਰਾ ਲੈਂਦੇ ਹੋ, ਤੁਹਾਡੀ ਪ੍ਰੋਪਰ ਚੈਕਿੰਗ ਹੁੰਦੀ, ਤੁਸੀਂ ਹਥਿਆਰ ਕਿੱਥੋਂ ਲੈ ਕੇ ਚੱਲ ਗਏ? ਫਿਰ ਜਿਹੜਾ ਉਹ ਮੁਕਾਬਲਾ ਸ਼ੋਅ ਕਰ ਰਹੇ ਨੇ, ਮੁਕਾਬਲੇ ਦੇ ਵਿੱਚ ਕ੍ਰੋਸ ਫਾਇਰਿੰਗ ਹੁੰਦੀ ਹੈ, ਗੋਲੀਆਂ ਦੇ ਨਿਸ਼ਾਨ ਹੁੰਦੇ ਨੇ। ਇਹਨਾਂ ਨੇ ਕੀਤਾ ਕੀ ਹੈ ਕਿ ਤੇਈ ਤਰੀਕ ਨੂੰ En-counter ਕਰਦੇ ਨੇ, ਪਰਿਵਾਰ ਨੂੰ ਸ਼ਾਮ ਨੂੰ ਉੱਥੇ ਲੈ ਜਾਂਦੇ ਨੇ Pilibhit ਪੋਸਟਮਾਰਟਮ ਲਈ। ਉੱਥੇ ਹੀ ਕਹਿੰਦੇ ਸੀ ਤਾਂ ਆਜੋ ਆਜੋ ਆਜੋ, ਇੱਕ ਕਮਰੇ 'ਚ ਬਿਠਾ ਦਿੰਦੇ ਨੇ। ਇਨ ਦਾ ਮੀਨ ਟਾਈਮ ਕਾਗਜ਼ਾਂ 'ਤੇ ਦਸਤਖਤ ਕਰਾ ਕੇ ਤੋਂ ਜਿਹੜੀਆਂ ਡੈੱਡ ਬੋਡੀਜ਼ ਨੇ ਉਵੇਂ ਰੈਪ ਕਰਕੇ ਤਿੰਨਾਂ ਦੇ ਪਿੰਡ 'ਚ ਸਿੱਧੀਆਂ ਲੈ ਜਾਂਦੇ ਨੇ। ਜਸ਼ਨ ਦਾ ਪਰਿਵਾਰ ਕਹਿੰਦਾ ਸੀ ਵੀ ਇਹਦੇ ਤਾਂ ਗੋਲੀ, ਸਾਰੇ ਪਿੰਡ ਨੇ ਦੇਖਿਆ ਕਿ ਗੋਲੀ ਕੋਈ ਨਹੀਂ ਹੈ। ਫਿਰ ਉਹ ਕਹਿੰਦੇ ਕਿ ਅਸੀਂ ਤੇ ਸੈਕਿੰਡ ਪੋਸਟਮਾਰਟਮ ਕਰਾਉਣਾ ਹੈ। ਪੁਲਿਸ ਨੇ ਉੱਥੇ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਦਾ ਸੰਸਕਾਰ ਕਰਾ ਦਿੱਤਾ।
ਕੀ ਲੱਗਦਾ ਕਿ ਜਦੋਂ ਇਸ ਤਰੀਕੇ ਦਾ ਉਹਨਾਂ ਦੇ ਵੱਲੋਂ ਰਿਐਕਟ ਕੀਤਾ ਗਿਆ, ਪ੍ਰਸ਼ਾਸਨ ਨੂੰ ਸ਼ੱਕ ਹੋਇਆ ਤੇ ਉਸ ਤੋਂ ਬਾਅਦ ਲੱਗਦਾ ਨਹੀਂ ਸੀ ਕਿ ਕੋਈ ਐਫ ਆਈ ਆਰ ਜਾਂ ਕੋਈ ਮਾਮਲਾ ਦਰਜ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਹੁੰਦੀ ਉਸ ਤੋਂ ਬਾਅਦ ਜਾਂ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ?
ਜਦੋਂ ਮੁੰਡੇ ਜਿਉਂਦੇ ਫੜੇ ਗਏ ਨੇ, ਕਿਉਂਕਿ ਇਹਦੇ ਨਾਲ ਹੀ ਜਿਹੜੇ ਕਲੀਗ ਗਏ ਨੇ ਉਹਨਾਂ ਨੇ ਦੱਸਿਆ ਸੀ ਅਸੀਂ ਖੁੱਲ੍ਹ ਕੇ ਤੇ ਨਹੀਂ ਕੁਛ ਕਹਿ ਸਕਦੇ, ਪਰ ਇਹਨੇ ਮੁੰਡਿਆਂ ਨੂੰ ਖੜ੍ਹੇ ਕਰਕੇ ਤੇ ਗੋਲੀਆਂ ਮਾਰੀ। ਜੇ ਪੁਲਿਸ ਨੇ ਗੋਲੀ ਵੀ ਮਾਰ ਦੇਣੀ ਹੈ, ਸਾਰਾ ਕੁਝ ਆਪ ਕਰ ਦੇਣਾ, ਫਿਰ ਕਾਨੂੰਨ ਕਿੱਥੇ, ਰੂਲ ਆਫ ਲਾਅ ਕਿੱਥੇ ਰਹਿ ਗਿਆ?
ਹੂੰ ਤੇ ਇਹਦੇ ਵਿੱਚ ਕੋਈ ਲੀਗਲੀ ਐਵੀਡੈਂਸ ਬਚਦਾ ਹੈ ਜਿਹਨੂੰ ਅੱਗੇ ਲਿਜਾਇਆ ਜਾ ਸਕਦਾ ਹੈ ਜਾਂ ਇੱਕ ਸਬੂਤ ਦੇ ਆਧਾਰਿਤ ਵਜੋਂ ਰੱਖਿਆ ਜਾ ਸਕਦਾ ਹੈ?
ਪੋਸਟਮਾਰਟਮ ਰਿਪੋਰਟਸ ਨੇ ਸਾਰਾ ਕੁਝ ਹੈਗਾ ਹੈ। ਜੇ ਸੀ ਬੀ ਆਈ ਵਰਗੀ ਪ੍ਰੀਮੀਅਰ ਇੰਡੀਪੈਂਡੈਂਟ ਏਜੰਸੀ ਜਾਂਚ ਕਰਦੀ ਹੈ, ਇਹ 'ਚ ਬੜੀਆਂ ਲੇਅਰਸ ਖੁੱਲ੍ਹਣਗੀਆਂ ਤੇ ਵੇਖਣ ਵਾਲੇ ਆਮ ਲੇਮੈਨ ਨੂੰ ਵੀ ਪਤਾ ਵੀ ਇਹ ਸਾਰਾ ਝੂਠਾ ਪਰਚਾ ਹੈਗਾ।
ਹੂੰ ਹੂੰ
ਪਰ ਇੱਥੇ ਜਿਹੜੀਆਂ ਅਦਾਲਤਾਂ ਨੇ, ਉਹ ਜਦੋਂ ਸਿੱਖਾਂ ਦਾ ਕੇਸ ਹੁੰਦਾ ਹੈ, ਉਹ ਭਾਵੇਂ ਜਿੰਨੀ ਵੱਡੀ ਤੋਂ ਵੱਡੀ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੋ ਜਾਏ, ਉਹ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀਆਂ।
ਦਸੰਬਰ ਚੌਵੀ ਦੇ ਵਿੱਚ ਕੁਝ ਨੌਜਵਾਨਾਂ ਦਾ ਜਿਹੜਾ ਸੀ Pilibhit ਯੂਪੀ ਦੇ ਵਿੱਚ ਪੁਲਿਸ ਮੁਕਾਬਲਾ ਹੋਇਆ ਸੀ ਔਰ ਇਸੇ ਨੂੰ ਲੈ ਕੇ ਫੇਕ En-counter ਦਾ ਨਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੀਡੀਆ ਦੀਆਂ ਬਹੁਤ ਸਾਰੀਆਂ ਅਜਿਹੀਆਂ ਚਰਚਾਵਾਂ ਰਹੀਆਂ ਜਿਹਦੇ ਵਿੱਚ ਉਹਨਾਂ ਨੂੰ ਖਾਲਿਸਤਾਨ ਦੇ ਨਾਲ ਜੋੜ ਕੇ ਜਿਹੜਾ ਸੀ ਮੀਡੀਆ ਦੇ ਵਿੱਚ ਪੇਸ਼ ਕੀਤਾ ਗਿਆ, ਉਹ ਕਿਹੜੇ ਨੌਜਵਾਨ ਸੀ, ਕਿਸ ਤਰੀਕੇ ਦੇ ਨਾਲ ਕੀ ਕੁਝ ਵਾਪਰਿਆ। ਤਾਂ ਇਸੇ ਦੇ ਤਹਿਤ ਜਿੱਥੇ ਕਾਨੂੰਨੀ ਚਾਰਾਜੋਈ ਵਾਸਤੇ ਸੀਨੀਅਰ ਵਕੀਲ ਸਰਦਾਰ ਸਿਮਰਨਜੀਤ ਸਿੰਘ ਇਸ ਮਸਲੇ ਨੂੰ ਨੇੜੇ ਤੋਂ ਦੇਖਦੇ ਪਏ ਨੇ, ਤਾਂ ਉੱਥੇ ਹੀ ਇਸੇ ਮਸਲੇ ਦੇ ਵਿੱਚ ਇੱਕ ਨਵੀਂ ਅਪਡੇਟ ਆਈ ਹੈ। ਕੀ ਗੱਲਬਾਤ ਹੈ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਕਿ ਅਸਲ ਦੇ ਵਿੱਚ ਜਿਹੜਾ ਪੰਜਾਬ ਦੇ ਉਹਨਾਂ ਨੌਜਵਾਨਾਂ ਦਾ Pilibhit ਯੂਪੀ ਦੇ ਵਿੱਚ ਪੁਲਿਸ En-counter ਕੀਤਾ ਗਿਆ, ਕਿਵੇਂ ਦੇਖਦੇ ਹੋ ਜੀ ਆਪਣੇ ਨਜ਼ਰੀਏ ਤੋਂ?
ਦੇਖੋ, ਬੜੇ ਲੰਬੇ ਸਮੇਂ ਬਾਅਦ ਪੰਜਾਬ ਦਾ ਕਲਚਰ ਵਿੱਚ ਸ਼ੁਰੂ ਹੋਇਆ ਹੈ। ਚਾਰ ਪੰਜ ਸਾਲ ਪਹਿਲੇ ਇਹਨਾਂ ਨੇ ਇੱਕ ਕਨਸੈਪਟ ਸ਼ੁਰੂ ਕੀਤੀ ਹੈ ਕਿ ਬੰਦੇ ਨੂੰ ਗੈਂਗਸਟਰ ਕਹਿ ਦਿਓ ਤੇ ਉਹਨੂੰ ਮਾਰ ਦਿਓ।
ਹੂੰ
ਉਹਨਾਂ ਰੀਸੈਂਟਲੀ ਪੰਜ ਸੱਤ ਇੰਸੀਡੈਂਟਸ ਹੋ ਗਏ ਨੇ, ਜਿਹੜਾ ਕਲਾਨੌਰ ਦੇ ਵਿੱਚ ਤਿੰਨ ਨੌਜਵਾਨ ਸੀ, ਗੁਰਵਿੰਦਰ ਸਿੰਘ, ਜਸ਼ਨਪ੍ਰੀਤ ਤੇ ਵਰਿੰਦਰ ਸਿੰਘ। ਇਹ ਨੌਜਵਾਨ ਸਤਾਰਾਂ ਤਰੀਕ ਨੂੰ ਪਿੰਡੋਂ ਨਿਕਲਦੇ ਨੇ, ਕਿਉਂਕਿ ਵਰਿੰਦਰ ਟਰੱਕ ਡਰਾਈਵਰ ਹੈਗਾ ਤੇ ਯੂਪੀ ਦੇ ਵਿੱਚ ਉਹਨਾਂ ਨੂੰ ਇੱਕ ਦੇ ਸਿਰ 'ਚ ਗੋਲੀ ਮਾਰਦੇ ਨੇ ਗੁਰਵਿੰਦਰ ਦੇ।
ਜੀ, ਹੂੰ
ਜਸ਼ਨਪ੍ਰੀਤ ਜਿਹੜਾ ਹੈ, ਉਹ ਤਾਂ ਜਦੋਂ ਸੰਸਕਾਰ ਦੇ ਮੈਂ ਮੌਕੇ 'ਤੇ ਪਹੁੰਚਿਆ, ਉੱਥੇ ਲੋਕਾਂ ਨੇ ਮੈਨੂੰ ਦੱਸਿਆ ਸੀ ਉਹਦੇ ਤਾਂ ਗੋਲੀ ਦਾ ਨਿਸ਼ਾਨ ਹੀ ਨਹੀਂ ਹੈਗਾ, ਉਹਦੀ ਇਹ ਧੌਣ ਜਿਹੜੀ ਹੈ ਘੁੱਟ ਕੇ ਰਗਾਂ ਨੂੰ ਮਾਰਿਆ ਗਿਆ ਹੈ।
ਹੂੰ ਹੂੰ
ਤੇ ਸੋ ਜਦੋਂ ਮੈਂ ਉਹਨਾਂ ਦੀਆਂ ਡੈੱਡ ਬੋਡੀਜ਼ ਉਹਦੀ ਵੇਖੀ ਹੈ, ਵਰਿੰਦਰ ਦੀ ਦੇਖੀ ਹੈ, ਤੇ ਇਹਨੂੰ ਅੱਗ ਲੱਗੀ ਹੋਈ ਸੀ ਜਸ਼ਨਪ੍ਰੀਤ ਨੂੰ ਜਦੋਂ ਮੈਂ ਗਿਆ। ਸੋ ਫੋਟੋਗ੍ਰਾਫਸ ਤੋਂ ਦੇਖਿਆ ਸੀ ਕਿ ਉਹ ਜਿਹੜੀ, ਕਿਉਂਕਿ ਮੇਰਾ ਬੀਇੰਗ ਲਾਇਰ ਤਜਰਬਾ ਹੈ, ਜੈਪਾਲ ਦੇ ਕੇਸ ਵਿੱਚ ਵੀ ਜਦੋਂ ਤੁਸੀਂ ਸ਼ਾਰਟ ਰੇਂਜ ਤੋਂ ਬੰਦੇ ਨੂੰ ਪੁਆਇੰਟ ਬਲੈਂਕ ਤੋਂ ਹਿੱਟ ਕਰਦੇ ਹੋ, ਉਹਦਾ ਜਿਹੜਾ ਐਂਟਰੈਂਸ ਪੁਆਇੰਟ ਛੋਟਾ ਹੁੰਦਾ ਤੇ ਐਗਜ਼ਿਟ ਵੱਡਾ ਹੁੰਦਾ।
ਹੂੰ
ਇਸ ਕੇਸ ਦੇ ਵਿੱਚ ਸਰਕਾਰ, punjabpolice ਦਾ ਕਹਿਣਾ ਸੀ ਵੀ ਕਲਾਨੌਰ ਦੇ ਕੋਲ ਇੱਕ ਬਖਸ਼ੀਵਾਲ ਚੌਂਕੀ ਹੈ ਤੇ ਇਹਨਾਂ ਮੁੰਡਿਆਂ ਨੇ ਉਸ ਚੌਂਕੀ 'ਤੇ ਗ੍ਰਨੇਡ ਸੁੱਟੇ ਨੇ, ਅਸੀਂ ਤਾਂ ਮਾਰਿਆ।
ਹੂੰ ਜਿਹੜੇ ਮਸਲੇ ਦੇ ਨਾਲ ਜੋੜਿਆ ਗਿਆ।
ਹਾਂਜੀ, ਹੁਣ ਜੇ ਤੁਸੀਂ ਬੈਕਗਰਾਉਂਡ ਵੇਖੋ, ਜਦੋਂ ਤੁਹਾਨੂੰ ਕਿਤੇ ਸਮਾਂ ਮਿਲੇ ਤੇ ਤੁਸੀਂ ਉਹਨਾਂ ਦੇ ਤਿੰਨਾਂ ਦੇ ਘਰ ਵੇਖ ਸਕਦੇ ਹੋ ਕਿ ਹਾਲਾਤ ਕੀ ਨੇ ਆਰਥਿਕ, ਬੱਚਿਆਂ ਦੀ ਐਜੂਕੇਸ਼ਨ ਦਾ ਕੀ ਲੈਵਲ ਹੈ।
ਹੂੰ
ਸੋ ਮੈਂ ਚੌਂਕੀ ਵੇਖ ਕੇ ਆਇਆ ਬਖਸ਼ੀਵਾਲ, ਉਹ ਐਸੀ ਚੌਂਕੀ ਹੈ ਵੀ ਜਿੱਥੇ ਗ੍ਰਨੇਡ ਡਿੱਗੇ ਉੱਥੇ ਟੋਇਆ ਵੀ ਪੈਂਦਾ ਹੈ। ਉੱਥੇ ਤੁਸੀਂ ਦੇਖੋ ਨਾ, ਐਜ਼ ਅ ਫੋਰੈਂਸਿਕ ਐਕਸਪਰਟ, ਉੱਥੇ ਕੋਈ ਪੱਥਰ ਮਾੜਾ ਮੋਟਾ ਟੁੱਟ ਭੱਜ ਹੁੰਦੀ ਹੈ, ਉੱਥੇ ਬਸ ਜਿਵੇਂ ਤੇਲ ਸੁੱਟ ਕੇ ਘਾਹ ਫੂਕਿਆ ਹੁੰਦਾ ਉਹ ਹੈ। ਗ੍ਰਨੇਡ ਡਿੱਗੇ ਤੇ ਟੋਇਆ ਨਾ ਪਏ, ਇਹ ਪੋਸੀਬਲ ਹੈਗਾ? ਸੋ ਉਹ ਜਿਹੜੀ ਪੁਲਿਸ ਦਾ ਵਰਸ਼ਨ ਹੈ, ਮੈਨੂੰ ਉਹ ਡਾਊਟਫੁਲ ਲੱਗਿਆ ਹੈ।
ਹੂੰ
ਫਿਰ ਕੀ ਹੈ ਕਿ ਲੜਕੇ ਜਦੋਂ ਉਹ ਪੂਰਨਪੁਰ ਸ਼ਹਿਰ ਹੈ ਯੂਪੀ Pilibhit ਦਾ, ਜਿਹਦੇ ਵਿੱਚ ਇਹ ਇੱਕ ਹੋਟਲ 'ਚ ਸਟੇ ਕੀਤੇ ਨੇ। ਸੀਸੀਟੀਵੀ ਫੁਟੇਜ ਦੱਸਦੀ ਹੈ ਕਿ ਬੱਚੇ ਬਾਹਰ ਵੀ ਜਾ ਰਹੇ ਨੇ, ਆ ਵੀ ਰਹੇ ਨੇ। ਜਦੋਂ ਤੁਸੀਂ ਹੋਟਲ 'ਚ ਕਮਰਾ ਲੈਂਦੇ ਹੋ, ਤੁਹਾਡੀ ਪ੍ਰੋਪਰ ਚੈਕਿੰਗ ਹੁੰਦੀ ਹੈ। ਤੁਸੀਂ ਹਥਿਆਰ ਕਿੱਥੋਂ ਲੈ ਕੇ ਚੱਲ ਗਏ? ਫਿਰ ਜਿਹੜਾ ਉਹ ਮੁਕਾਬਲਾ ਸ਼ੋਅ ਕਰ ਰਹੇ ਨੇ, ਮੁਕਾਬਲੇ ਦੇ ਵਿੱਚ ਕ੍ਰੋਸ ਫਾਇਰਿੰਗ ਹੁੰਦੀ ਹੈ, ਗੋਲੀਆਂ ਦੇ ਨਿਸ਼ਾਨ ਹੁੰਦੇ ਨੇ। ਸੋ ਇਹਨਾਂ ਨੇ ਕੀਤਾ ਕੀ ਹੈ ਕਿ ਤੇਈ ਤਰੀਕ ਨੂੰ En-counter ਕਰਦੇ ਨੇ, ਪਰਿਵਾਰ ਨੂੰ ਸ਼ਾਮ ਨੂੰ ਉੱਥੇ ਲੈ ਜਾਂਦੇ ਨੇ Pilibhit ਪੋਸਟਮਾਰਟਮ ਲਈ।
ਹੂੰ
ਉੱਥੇ ਹੀ ਕਹਿੰਦੇ ਜੀ ਤੋ ਆਜੋ ਆਜੋ ਆਜੋ, ਇੱਕ ਕਮਰੇ 'ਚ ਬਿਠਾ ਦਿੰਦੇ ਨੇ। ਇਨ ਦਾ ਮੀਨ ਟਾਈਮ ਕਾਗਜ਼ਾਂ 'ਤੇ ਦਸਤਖਤ ਕਰਾ ਕੇ ਤੋਂ ਜਿਹੜੀਆਂ ਡੈੱਡ ਬੋਡੀਜ਼ ਨੇ ਉਵੇਂ ਰੈਪ ਕਰਕੇ ਤਿੰਨਾਂ ਦੇ ਪਿੰਡ 'ਚ ਸਿੱਧੀਆਂ ਲੈ ਜਾਂਦੇ ਨੇ।
ਹੂੰ
ਗੁਰਵਿੰਦਰ ਦੀ ਡੈੱਡ ਬੋਡੀ ਸਿੱਧੀ ਕ੍ਰਿਮੇਸ਼ਨ ਗਰਾਊਂਡ ਸ਼ਮਸ਼ਾਨ ਘਾਟ 'ਚ ਸਿੱਧੀ ਲੈ ਗਏ ਤੇ ਉੱਥੇ ਸੰਸਕਾਰ ਕਰਤਾ। ਦੇਖਣ ਨਹੀਂ ਦਿੱਤੀ ਚੰਗੀ ਤਰ੍ਹਾਂ ਕਿ ਤਾਂ ਜੋ ਕਿ ਪਤਾ ਨਾ ਲੱਗੇ ਕਿ ਟੌਰਚਰ ਹੋਈ ਕਿ ਨਹੀਂ ਹੋਈ।
ਹੂੰ
ਸੋ ਸੇਮ ਪੋਜੀਸ਼ਨ ਵਰਿੰਦਰ ਦੀ ਸੀ ਤੇ ਇਹੋ ਪੋਜੀਸ਼ਨ ਜਿਹੜਾ ਮੁੰਡਾ ਜਸ਼ਨ ਹੈ। ਜਸ਼ਨ ਦਾ ਪਰਿਵਾਰ ਕਹਿੰਦਾ ਸੀ ਵੀ ਇਹਦੇ ਤਾਂ ਗੋਲੀ, ਸਾਰੇ ਪਿੰਡ ਨੇ ਦੇਖਿਆ ਕਿ ਗੋਲੀ ਕੋਈ ਨਹੀਂ ਹੈ। ਫਿਰ ਉਹ ਕਹਿੰਦੇ ਕਿ ਅਸੀਂ ਤੇ ਸੈਕਿੰਡ ਪੋਸਟਮਾਰਟਮ ਕਰਾਉਣਾ ਹੈ। ਪੁਲਿਸ ਨੇ ਉੱਥੇ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਦਾ ਸੰਸਕਾਰ ਕਰਾ ਦਿੱਤਾ ਹੈ। ਕੋਈ ਪੰਦਰਾਂ ਵੀਹ ਮਿੰਟ ਦਾ ਫਰਕ ਸੀ ਜਦੋਂ ਅੱਗ ਲੱਗ ਗਈ। ਜਦੋਂ ਪਹੁੰਚੇ, ਮੈਨੂੰ ਕਹਿੰਦੇ ਜੀ ਵਕੀਲ ਸਾਹਿਬ, ਜੇ ਤੁਸੀਂ ਪਹਿਲੇ ਆ ਜਾਂਦੇ ਤੇ ਫਿਰ ਸਾਡੇ ਨਾਲ ਇਹ ਧੱਕਾ ਨਹੀਂ ਸੀ ਹੋਣਾ। ਉਹਨੇ ਇੱਕ ਪਾਰਟ ਹੈ।
ਜੀ।
ਅਸੀਂ ਇੱਥੇ ਦੋ ਗੱਲਾਂ ਤੇ ਕੰਟੈਸਟ ਕੀਤਾ ਹੈ। ਮੰਨ ਲਓ ਉਹ ਬੰਦਿਆਂ ਨੇ ਗੋਲਾ ਵੀ ਸੁੱਟਿਆ ਹੈ, ਗ੍ਰਨੇਡ ਸੁੱਟਿਆ ਹੈ, ਉਹਨਾਂ ਦੀ ਪਾਕਿਸਤਾਨ ਨਾਲ ਗੱਲ ਵੀ ਹੋਈ, ਸਾਰਾ ਕੁਛ ਅਸੀਂ ਮੰਨ ਲੈਂਦੇ ਹਾਂ। ਜਦੋਂ ਤੁਸੀਂ ਬੰਦੇ ਜਿਉਂਦੇ ਫੜ ਲਏ ਨੇ, ਆਰਟੀਕਲ ਇੱਕੀ ਕਹਿੰਦਾ ਹੈ ਕਿ no one shall be deprived from his life except due procedure established by the law. ਕਿਸੇ ਵੀ ਬੰਦੇ ਦੀ ਤੁਸੀਂ ਜਾਨ ਨਹੀਂ ਲੈ ਸਕਦੇ ਜਿਹੜਾ ਕਾਨੂੰਨੀ ਪ੍ਰੋਸੀਜਰ ਤੋਂ ਬਿਨਾਂ। ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ ਹੈ, ਬੰਦਿਆਂ ਨੂੰ ਫੜਨਾ ਹੈ, ਉਹਨਾਂ ਦੇ ਖਿਲਾਫ ਐਵੀਡੈਂਸ ਕਲੈਕਟ ਕਰਕੇ ਚਲਾਨ ਪੇਸ਼ ਕਰਨਾ ਹੈ।
ਹੂੰ
ਇਹ ਅਦਾਲਤ ਦਾ ਕੰਮ ਹੈ ਕਿ ਉਹਨੇ ਸਜ਼ਾ ਕਿਹੜੀ ਦੇਣੀ ਹੈ, ਉਹਨੇ ਉਮਰ ਕੈਦ ਕਰਨੀ ਹੈ, ਉਹਨੇ ਬੰਦੇ ਛੱਡਣੇ ਨੇ, ਉਹਨੇ ਫਾਂਸੀ ਕਰਨੀ ਹੈ। ਜੇ ਪੁਲਿਸ ਨੇ ਗੋਲੀ ਵੀ ਮਾਰ ਦੇਣੀ ਹੈ, ਸਾਰਾ ਕੁਝ ਆਪ ਕਰ ਦੇਣਾ, ਫਿਰ ਕਾਨੂੰਨ ਕਿੱਥੇ, ਰੂਲ ਆਫ ਲਾਅ ਕਿੱਥੇ ਰਹਿ ਗਿਆ?
ਹੂੰ ਤੁਸੀਂ ਕਾਨੂੰਨੀ ਨੁਕਤਾ ਨਿਗਾਹੋਂ ਤੇ ਇਹਦੇ ਵਿੱਚ ਇੱਕ ਸਰ ਹੋਰ ਜਾਣਕਾਰੀ ਦਿਓ ਕਿ ਉਹਨਾਂ ਨੌਜਵਾਨਾਂ ਦੇ ਉੱਪਰ ਜਿਹੜਾ ਸੀਗਾ ਸੰਗੀਨ ਦੋਸ਼ ਸੀ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਗ੍ਰਨੇਡ ਸੁੱਟਿਆ, ਇਸ ਤਰੀਕੇ ਦੇ ਨਾਲ ਹਮਲਾ ਕੀਤਾ, ਉਹਨਾਂ ਦੀ ਪਾਕਿਸਤਾਨ ਦੇ ਨਾਲ ਮਿਲੀ ਭੁਗਤ ਸੀ। ਕੀ ਲੱਗਦਾ ਕਿ ਜਦੋਂ ਇਸ ਤਰੀਕੇ ਦਾ ਉਹਨਾਂ ਦੇ ਵੱਲੋਂ ਰਿਐਕਟ ਕੀਤਾ ਗਿਆ, ਪ੍ਰਸ਼ਾਸਨ ਨੂੰ ਸ਼ੱਕ ਹੋਇਆ ਤੇ ਉਸ ਤੋਂ ਬਾਅਦ ਲੱਗਦਾ ਨਹੀਂ ਸੀ ਕਿ ਕੋਈ ਐਫ ਆਈ ਆਰ ਜਾਂ ਕੋਈ ਮਾਮਲਾ ਦਰਜ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਹੁੰਦੀ ਉਸ ਤੋਂ ਬਾਅਦ ਜਾਂ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ?
ਦੇਖੋ, ਅਜੇ ਨਾ punjabpolice 'ਚ ਇੱਕ ਸਪੈਸੀਫਿਕ ਕਾਡਰ ਆ ਗਿਆ ਜਿਹੜਾ ਬਹੁਤ ਐਂਟੀ ਸਿੱਖ ਹੈ।
ਇੱਕ ਕਪਿਲ ਕੌਸ਼ਿਕ ਜਿਹੜਾ ਇੰਸਪੈਕਟਰ ਹੈ ਸੀ ਸਟਾਫ ਦਾ, ਇਹ ਬਹੁਤ ਐਂਟੀ ਸਿੱਖ ਤੇ ਪੋਇਜ਼ਨਡ ਹੈਗਾ ਸਿੱਖਾਂ ਦੇ ਖਿਲਾਫ।
ਹੂੰ
ਇਹਨੇ ਤਿੰਨ ਮੁੰਡੇ ਮਾਰਨ ਤੋਂ ਬਾਅਦ ਇੱਕ ਮੁੰਡਾ ਫਿਰ ਕੁਝ ਦਿਨਾਂ ਬਾਅਦ ਹੀ ਫਿਰ ਕਲਾਨੌਰ ਮਾਰ ਦਿੱਤਾ। ਮੁੜ ਕੇ ਪੈਸੇ ਦੇ ਕੇ ਉਹ ਇਸ਼ੂ ਸੈਟਲ ਕੀਤਾ, ਕਿਸਾਨ ਯੂਨੀਅਨਸ ਨੇ ਉੱਥੇ ਧਰਨੇ ਵੀ ਲਾਏ। ਜਦੋਂ ਮੁੰਡੇ ਜਿਉਂਦੇ ਫੜੇ ਗਏ ਨੇ, ਕਿਉਂਕਿ ਇਹਦੇ ਨਾਲ ਹੀ ਜਿਹੜੇ ਕਲੀਗ ਗਏ ਨੇ, ਉਹਨਾਂ ਨੇ ਦੱਸਿਆ ਸੀ ਅਸੀਂ ਖੁੱਲ੍ਹ ਕੇ ਤੇ ਨਹੀਂ ਕੁਝ ਕਹਿ ਸਕਦੇ, ਪਰ ਇਹਨੇ ਮੁੰਡਿਆਂ ਨੂੰ ਖੜੇ ਕਰਕੇ ਤੇ ਗੋਲੀਆਂ ਮਾਰੀਆਂ ਨੇ। ਇੱਕ ਤੇ ਮੱਥੇ 'ਚ ਮਾਰੀ ਹੈ ਤੇ ਉਹਦੀਆਂ ਰਗਾਂ ਘੁੱਟ ਕੇ ਮਾਰ ਦਿੱਤਾ। ਇਹ ਵਿਗੜੇ ਹੋਏ ਪੁਲਿਸ ਅਫਸਰ ਨੇ।
ਹੂੰ
ਤੇ ਹੁਣ ਜਿਹੜੀ ਲਾਅ ਐਂਡ ਆਰਡਰ ਹੈ, ਅਸੀਂ ਇਹੀ ਤੇ ਲੜਾਈ ਲੜ ਰਹੇ ਹਾਂ ਕਿ ਪਚਾਨਵੇਂ ਤੱਕ ਸਾਨੂੰ ਜਸਟਿਸ ਨਹੀਂ ਮਿਲਿਆ, ਸਾਡੇ ਫੇਕ En-counter ਹੋਏ ਨੇ। ਜੇ ਰੂਲ ਆਫ ਲਾਅ ਹੈਗਾ ਤਾਂ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ ਹੈ। ਤੇ ਇਹ ਜਿਹੜਾ ਹੁਣ ਟ੍ਰੈਂਡ ਸ਼ੁਰੂ ਹੋ ਗਿਆ ਹੈ ਕਿ ਬੰਦੇ ਮਾਰ ਦੇਣੇ ਨੇ ਫੜ ਕੇ, ਤੁਸੀਂ ਕੋਈ ਗੈਂਗਸਟਰ ਕਹਿ ਕੇ, ਕੋਈ ਕੁਛ ਕਹਿ ਕੇ, ਇਹ ਮਾੜਾ ਟ੍ਰੈਂਡ ਹੈਗਾ।
ਹੂੰ ਬਹੁਤ ਸਾਰੀਆਂ ਸਿੱਖਾਂ ਦੀਆਂ ਜਥੇਬੰਦੀਆਂ ਨੇ, ਸਰਦਾਰ ਮਾਨ ਸਾਹਿਬ ਵੀ ਨੇ, ਹੋਰ ਵੀ ਸਮਾਜਿਕ ਕਾਰਕੁਨ ਜਿਹੜੇ ਇਸੇ ਪੱਖ ਨੂੰ ਲੈ ਕੇ ਕੰਮ ਕਰਦੇ ਨਜ਼ਰ ਆਉਂਦੇ ਨੇ। ਕੀ ਲੱਗਦਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸਮੇਂ ਦਾ ਨਿਜ਼ਾਮ ਆ, ਉਹਦੇ ਤੱਕ ਇਸ ਚੀਜ਼ ਨੂੰ ਲੈ ਕੇ ਆਵਾਜ਼ ਬੁਲੰਦ ਨਹੀਂ ਕੀਤੀ ਜਾ ਸਕੀ ਕਿ ਇਸ ਤਰੀਕੇ ਦੇ ਜਿਹੜੇ ਹਾਲਾਤ ਜਾਂ ਸਥਿਤੀ ਪੈਦਾ ਕੀਤੀ ਜਾ ਰਹੀ ਹੈ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜਾਂ ਕੋਈ ਨਾ ਕੋਈ ਰੋਕ ਲੱਗਣੀ ਚਾਹੀਦੀ ਇੱਥੇ?
ਸੁਪਰਾਮਾ ਸਾਹਿਬ, ਬੀਇੰਗ ਹਿਊਮਨ ਰਾਈਟਸ ਐਕਟਿਵਿਸਟ ਮੈਨੂੰ ਅਰਾਊਂਡ ਸਤਾਈ ਅਠਾਈ ਸਾਲ ਹੋ ਗਏ ਨੇ। ਮੈਂ ਅਠਾਨਵੇਂ ਤੋਂ ਔਨਵਰਡ ਹਿਊਮਨ ਰਾਈਟਸ ਦਾ ਫਰੋਮ ਸਟੂਡੈਂਟ ਲਾਈਫ ਕੰਮ ਕਰ ਰਿਹਾ। ਤੇ ਮੇਰਾ ਜਿਹੜਾ ਐਕਸਪੀਰੀਅੰਸ ਹੈ, ਜਿਹੜੀ ਇਨਸਾਫ ਦੀ ਲੜਾਈ ਹੈ ਬਹੁਤ ਲੰਬੀ ਹੁੰਦੀ ਹੈ, ਇਨਸਾਫ ਮਹਿੰਗਾ ਵੀ ਬਹੁਤ ਹੈ।
ਹੂੰ
ਪਹਿਲੀ ਤਾਂ ਗੱਲ ਹੈ ਕਿ ਬਹੁਤੇ ਵਿਕਟਮ ਵਿਚਾਰੇ ਜਿਹੜੇ ਫਾਈਨੈਂਸ਼ੀਅਲੀ ਬਹੁਤ ਕਮਜ਼ੋਰ ਤਬਕਿਆਂ 'ਚੋਂ ਹੁੰਦੇ ਨੇ, ਕਿ ਫਾਈਨੈਂਸ਼ੀਅਲ ਪੋਜੀਸ਼ਨ ਐਡੀ ਨਹੀਂ ਹੁੰਦੀ ਕਿ ਉਹ ਲੜਾਈ ਲੜਨ। ਸੈਕਿੰਡ ਵਨ ਕੀ ਹੁੰਦਾ, ਜਦੋਂ ਤੁਸੀਂ ਲੜਦੇ ਹੋ ਉਹਨਾਂ ਨੂੰ ਪੁਲਿਸ ਦਬਾ ਲੈਂਦੀ ਹੈ। ਜਿਵੇਂ ਇਸ ਕੇਸ 'ਚ ਹੋਇਆ ਕਿ ਜਦੋਂ ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ, ਇੰਡੀਆ ਦੇ ਹੋਮ ਮਿਨਿਸਟਰ ਨੂੰ, ਯੂਪੀ ਦੇ ਗਵਰਨਰ ਨੂੰ, ਪੰਜਾਬ ਦੇ ਗਵਰਨਰ ਨੂੰ ਅਸੀਂ ਚਿੱਠੀ ਲਿਖੀ ਕਿ ਇਹ ਫੇਕ En-counter ਦੀ ਸੀਬੀਆਈ ਜਾਂਚ ਚਾਹੀਦੀ ਹੈ। ਉਹਨਾਂ ਨੇ ਜਸ਼ਨਪ੍ਰੀਤ ਦੇ ਫਾਦਰ ਸਰੂਪ ਸਿੰਘ ਨੂੰ ਤੇ ਵਰਿੰਦਰ ਦੇ ਜੀਜੇ ਨੂੰ ਇੱਕ ਝੂਠੇ ਪਰਚੇ 'ਚ ਪਾ ਦਿੱਤਾ ਹੈ।
ਹੂੰ
ਪਿੰਡ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਕਲਾਨੌਰ ਇੱਕ ਕਤਲ ਹੁੰਦਾ ਹੈ। ਉਸ ਦਿਨ ਪਿੰਡ ਦੇ ਵਿੱਚ ਕੋਈ ਬਜ਼ੁਰਗ ਪੂਰਾ ਹੋ ਜਾਂਦਾ, ਉਹਦਾ ਭੋਗ ਸੀ। ਸਰੂਪ ਸਿੰਘ, ਗੁਰਮੀਤ ਸਿੰਘ ਗੁਰਦੁਆਰੇ 'ਚ ਨੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ। ਸੀਸੀਟੀਵੀ ਫੁਟੇਜ ਦੱਸ ਰਹੀ ਹੈ ਕਿ ਇੱਥੇ ਨੇ। ਫਿਰ ਵੀ ਉਹ ਜਿਹੜਾ ਐਸਐਚਓ ਹੈ, ਕਿਉਂਕਿ ਇਹਦੇ 'ਚ ਐਸਐਚਓ ਕਲਾਨੌਰ ਵੀ ਅਕਿਊਜ਼ਡ ਹੈਗਾ, ਕਪਿਲ ਕੌਸ਼ਿਕ ਅਕਿਊਜ਼ਡ ਹੈਗਾ, ਇੱਕ ਨਾਲ ਉਹਨਾਂ ਦੇ ਤੀਸਰਾ ਬੰਦਾ, ਤਿੰਨ ਆਫੀਸਰਸ ਨੇ ਜਿਨ੍ਹਾਂ ਨੂੰ ਅਸੀਂ ਕਿਹਾ ਕਿ ਇਹ ਅਕਿਊਜ਼ਡ ਨੇ ਫੇਕ En-counter ਲਈ।
ਹੂੰ ਹੂੰ
ਹੁਣ ਐਸਐਚਓ ਨੇ ਉਹ ਜਿਹੜਾ ਸਰਪੰਚ ਹੈ ਸਿਟਿੰਗ, ਜਿਹਦਾ ਭਰਾ ਮਰਿਆ, ਉਹਨੂੰ ਕਿਹਾ ਵੀ ਮੈਂ ਤੇਰਾ ਕੇਸ ਤਾਂ ਤੇਰੀ ਮਰਜ਼ੀ ਨਾਲ ਚਲਾਉਣਾ ਜੇ ਤੂੰ ਆਹ ਦੋ ਬੰਦਿਆਂ ਦੇ ਨਾਂ ਪਾਊਂਗਾ ਤਾਂ।
ਹੂੰ
ਹੁਣ ਮੈਂ ਅਸੀਂ ਗਵਰਨਰ ਨੂੰ ਮੈਮੋਰੈਂਡਮ ਦੇ ਕੇ ਆਇਆ, ਮੈਂ ਉਹਨਾਂ ਨੂੰ ਦੱਸਿਆ ਜਦੋਂ ਸਾਇੰਟੀਫਿਕ ਟੈਕਨੀਕਸ ਹੈਗੀਆਂ ਨੇ ਇਨਵੈਸਟੀਗੇਸ਼ਨ ਦੀਆਂ, ਤੁਸੀਂ ਕਾਲ ਡੰਪ ਚੱਕ ਲਓ, ਜਿਸ ਦਿਨ ਕਤਲ ਹੋਇਆ ਉੱਥੇ ਦੇਖੋ ਸਰੂਪ ਸਿੰਘ, ਗੁਰਮੀਤ ਸਿੰਘ ਹੈਗਾ ਕਿ ਨਹੀਂ ਹੈਗਾ, ਜਿਹੜਾ ਸ਼ਿਕਾਇਤ ਕਰਤਾ ਸਰਪੰਚ ਗੁਰਵਿੰਦਰ ਸਿੰਘ ਹੈ ਉਹ ਹੈਗਾ ਕਿ ਨਹੀਂ ਹੈਗਾ।
ਹੂੰ
ਸੈਕਿੰਡ ਵਨ, ਜਿਹੜੀ ਫੁਟੇਜ ਸੀ ਇਹਨਾਂ ਨੇ ਗੁਰਦੁਆਰੇ ਦੀ ਲੈ ਲਈ, ਉਹਦੇ 'ਚ ਸਾਰਾ ਕੁਝ ਪਤਾ ਕਿ ਗੁਰਮੀਤ ਤੇ ਸਰੂਪ ਸਿੰਘ ਜਿਹੜੇ ਵਿਜੇਸ਼ਨ ਦੇ ਫਾਦਰ ਨੇ ਗੁਰਦੁਆਰਾ ਸਾਹਿਬ ਬੈਠੇ ਹੋਏ ਨੇ। ਤੀਜੇ ਨੰਬਰ ਤੇ ਉਹ ਜਿਹੜਾ ਸਰਪੰਚ ਹੈ ਉਹ ਮੋਟਰਸਾਈਕਲ ਤੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਕੋਈ ਗਲੀ ਬਣ ਰਹੀ ਹੈ ਉੱਥੇ ਜਾਂਦਾ ਹੈ, ਬਾਰਾਂ ਇੱਕ ਵੱਜ ਕੇ ਤੇਈ ਮਿੰਟ ਤੇ ਉੱਥੇ ਆਉਂਦਾ ਹੈ।
ਹੂੰ
ਐਫ I R 'ਚ ਕਹਿ ਰਿਹਾ ਸੀ ਮੈਂ ਕਾਰ ਲੈ ਕੇ ਕਲਾਨੌਰ ਜਾ ਰਿਹਾ ਸੀ ਤੇ ਅੱਗੇ ਅੱਗੇ ਮੇਰਾ ਭਰਾ ਸੀ ਤੇ ਪਿੱਛੇ ਪਿੱਛੇ ਮੈਂ ਸੀ। ਹੁਣ ਇਹ ਮੈਂ ਨਹੀਂ ਕਹਿ ਰਿਹਾ, ਸੀ ਸੀ ਟੀ ਵੀ ਫੁਟੇਜ ਕਹਿ ਰਹੀ ਹੈ, ਟਾਵਰ ਲੋਕੇਸ਼ਨਸ ਕਹਿ ਰਹੀਆਂ ਨੇ।
ਜਿਹੜਾ ਨੌਜਵਾਨਾਂ ਜਿਹੜੇ ਨੌਜਵਾਨਾਂ ਦਾ ਮੁਕਾਬਲਾ ਬਣਾਇਆ ਗਿਆ, ਉਹਨਾਂ ਦੇ ਪਰਿਵਾਰਾਂ ਦੇ ਮੁਖੀਆਂ ਨੂੰ ਨਾਮਜ਼ਦ ਕਰਤਾ।
ਨਹੀਂ, ਪਰਿਵਾਰ ਨੂੰ ਝੂ ਝੂਠੇ ਕੇਸ 'ਚ ਫਸਾ ਦਿੱਤਾ ਹੈ।
ਹੂੰ
ਉਹਨੂੰ ਗੱਲ ਨਾ ਤਾਂ ਹਾਈ ਕੋਰਟ ਰਿਟ ਫਾਈਲ ਕੀਤੀ ਸੀ, ਨਾ ਤੇ ਹਾਈ ਕੋਰਟ ਦੇ ਜੱਜ ਸਾਹਿਬ ਸੁਣਨ ਨੂੰ ਤਿਆਰ ਨੇ।
ਹੂੰ
ਇੰਨਾ ਸੈਂਸਿਟਿਵ ਮੈਟਰ ਹੈ। ਪੁਲਿਸ ਨੇ ਚਲਾਨ ਪੇਸ਼ ਕੀਤਾ ਹੈ। ਮੈਂ ਐਸ ਐਸ ਪੀ ਨੂੰ, ਮੇਰਾ ਫੋਨ 'ਚ ਪਿਆ, ਮੈਂ ਤੁਹਾਨੂੰ ਦੱਸਦਾ, ਇਨ ਰਾਈਟਿੰਗ ਮੈਂ ਕਿਹਾ ਕਿ ਆਹ ਸਾਇੰਟੀਫਿਕ ਐਂਗਲਸ ਨੇ ਤਿੰਨਾਂ ਨੂੰ ਲੈ ਆਓ, ਸੀ ਸੀ ਟੀ ਵੀ ਫੁਟੇਜ ਲੈ ਆਓ, ਕਾਲ ਦਾ ਡੰਪ ਚੱਕ ਲਓ, ਤੇ ਪਰ ਨਹੀਂ ਕੀਤਾ ਹੈਗਾ।
ਹੂੰ
ਸੋ ਜਿਹੜੀ ਲੜਾਈ ਹੈ ਜਸਟਿਸ ਦੀ ਬਹੁਤ ਲੰਬੀ ਹੁੰਦੀ ਹੈ, ਜਿਹੜੇ ਲੜਦੇ ਵੀ ਨੇ। ਹੁਣ ਤੁਸੀਂ ਦੇਖੋ ਕਿ ਜਿੰਨੇ ਆ ਸੀ ਬੀ ਆਈ ਕੇਸਾਂ 'ਚ ਕਨਵਿਕਸ਼ਨ ਹੋ ਰਹੀ ਹੈ, ਕੇਸ ਕਦੋਂ ਦੇ ਨੇ? ਉੱਨੀ ਸੌ ਚੁਰਾਨਵੇਂ, ਉੱਨੀ ਸੌ ਨੱਬੇ, ਉੱਨੀ ਸੌ ਇਕਾਨਵੇਂ। ਅੱਜ ਤੀਹ ਤੀਹ ਪੈਂਤੀ ਪੈਂਤੀ ਸਾਲ ਪਰਿਵਾਰਾਂ ਨੂੰ ਲੜਨ ਤੋਂ ਬਾਅਦ ਜਦੋਂ ਜਸਟਿਸ ਹੁੰਦਾ ਹੈ। ਹੁਣ ਜਦੋਂ ਤੇ ਸਿੱਖ ਕੇਸ ਹੁੰਦੇ ਨੇ ਉਦੋਂ ਜੱਜ ਕਹਿੰਦੇ ਨੇ ਵੀ ਹਰ ਚੀਜ਼ ਦੀ ਹਾਇਰ ਸਾਈਡ। ਹੁਣ ਮੇਰੇ ਆ ਕੇਸ ਦੇ ਵਿੱਚ ਮਾਰਚ ਮਹੀਨੇ ਇੱਕ ਡਰੋਨ ਮੈਟਰ ਸੀ ਤੇ ਮੁੰਡਾ ਆਕਾਸ਼ਦੀਪ ਹੈ, ਉਹਨੂੰ ਛੇ ਸੈਕਸ਼ਨਸ ਦੇ ਵਿੱਚ ਉਮਰ ਕੈਦ ਕਰ ਦਿੱਤੀ, ਮਤਲਬ ਐਕਸਟ੍ਰੀਮਲੀ ਹਰ ਗੱਲ ਤੇ। ਜਦੋਂ ਫਿਰ ਇਹਨਾਂ ਪੁਲਿਸ ਵਾਲਿਆਂ ਦਾ ਆਉਂਦਾ, ਫਿਰ ਕਹਿੰਦੇ ਜੀ ਇਹ ਲੀਨੀਐਂਟ ਵਿਊ ਲੈਣਾ ਹੈ। ਇਹਨਾਂ ਨੂੰ ਜਿਹੜੀ ਆ ਲੋਐਸਟ ਸਜ਼ਾ ਹੁੰਦੀ ਆ ਆਲਵੇਜ਼। ਪੈਂਤੀ ਪੈਂਤੀ ਸਾਲ ਬਾਅਦ ਤੁਸੀਂ ਸੰਘਰਸ਼ ਕਰਦੇ ਹੋ, ਸਜ਼ਾ ਕਰਾਉਂਦੇ ਹੋ, ਸਜ਼ਾ ਲੋਐਸਟ ਹੁੰਦੀ ਹੈ। ਫਿਰ ਵਿੱਚ ਸਰਕਾਰ ਤੇ ਗਵਰਨਰ ਆ ਜਾਂਦਾ। ਉਹ ਦੋ ਸਾਲ ਬਾਅਦ ਕਹਿੰਦਾ ਸੀ ਅਸੀਂ ਤੇ ਇਹਨਾਂ ਨੂੰ ਹੁਣ ਗੁੱਡ ਕੰਡਕਟ ਤੇ ਛੱਡ ਦੇਣਾ ਹੈ, ਹੈ ਨਾ, ਮਾਫੀਆਂ ਦੇ ਦਿੰਦੇ ਨੇ।
ਹੂੰ
ਸੋ ਇਹ ਜਿਹੜਾ ਲੜਨਾ ਹੁੰਦਾ, ਬਹੁਤ ਸਿਲੈਕਟਿਵ ਫੈਮਲੀਜ਼ ਲੜ ਸਕਦੀਆਂ ਨੇ, ਮਤਲਬ ਨੱਬੇ ਪਰਸੈਂਟ ਲੋਕ ਇਸ ਪੋਜੀਸ਼ਨ 'ਚ ਨਹੀਂ ਹੁੰਦੇ ਕਿ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਲੜ ਸਕਣ, ਕਿਉਂਕਿ ਸਰਕਾਰ ਦਾ ਤਾਣਾ ਬਾਣਾ ਬਹੁਤ ਵੱਡਾ ਹੈ, ਸਾਰਾ ਕੁਝ ਤੇ ਰਿਮੋਟ ਕੰਟਰੋਲ ਵਾਂਗੂ ਇਹਨਾਂ ਕੋਲ ਚੱਲਦਾ।
ਹੂੰ ਜੀ
ਹੁਣ ਇਸ ਕੇਸ ਦੇ ਵਿੱਚ ਅਸੀਂ ਪਿੱਲਰ ਤੋਂ ਪੋਸਟ ਤੱਕ ਗਏ ਹਾਂ, ਕਿਸੇ ਨੇ ਜਸਟਿਸ ਨਹੀਂ ਦਿੱਤਾ।
ਹੂੰ
ਅਸੀਂ ਕਹਿ ਰਹੇ ਹਾਂ ਜੀ ਇੱਕ ਤੁਸੀਂ ਤਿੰਨ ਮੁੰਡੇ ਮਾਰ ਦਿੱਤੇ ਨੇ, ਫਿਰ ਨਜਾਇਜ਼ ਕਤਲ ਕੇਸ 'ਚ ਵੀ ਤੁਸੀਂ ਫਸਾਤਾ। ਸਾਰਾ ਇਲਾਕੇ ਨੂੰ ਪਤਾ ਵੀ ਇਹ ਮੁੰਡੇ ਉਸ ਵੇਲੇ ਇੱਥੇ ਨਹੀਂ ਸੀ ਹੈਗੇ, ਇਹ ਤਾਂ ਗੁਰਦੁਆਰੇ ਬੈਠੇ ਨੇ।
ਤੇ ਸੋ ਜਿੱਥੋਂ ਤੱਕ ਪੰਥਕ ਆਰਗੇਨਾਈਜੇਸ਼ਨਸ ਦੀ ਗੱਲ ਹੈ ਕਿ ਜਦ ਤੱਕ ਤੁਸੀਂ ਸਪੈਸੀਫਿਕ ਕੋਈ ਟੀਮ ਵਰਕ ਨਹੀਂ ਕਰਦੇ, ਭੋਗ 'ਤੇ ਆਪਾਂ ਰੌਲਾ ਗੋਲਾ ਕਰ ਲੈਂਦੇ ਹਾਂ, ਸੰਸਕਾਰ 'ਤੇ ਇਕੱਠੇ ਹੋ ਜਾਂਦੇ ਹਾਂ, ਉਸ ਤੋਂ ਬਾਅਦ ਜਿਹੜਾ ਪਿਛਲਾ ਪੈਂਡਾ ਹੈ ਲੀਗਲ ਬੈਟਲ ਦਾ, ਉਹਦੇ ਵਿੱਚ ਕੋਈ ਨਹੀਂ ਆਉਂਦਾ।
ਹੂੰ
ਸੋ ਜਦੋਂ ਤੱਕ ਆਪਾਂ ਸੁਸਟੇਨਡ ਲੜਾਈ ਨਹੀਂ ਲੜਾਂਗੇ ਇਹਨਾਂ ਵਿਸ਼ਿਆਂ 'ਤੇ, ਸਟੇਟ ਨੂੰ ਜਦੋਂ ਪਤਾ ਲੱਗੂਗਾ ਨਾ ਕਿ ਆਪਾਂ ਮੰਨ ਲਓ ਪੰਜਾਹ ਫੇਕ En-counter ਹੁੰਦੇ ਆ, ਜੇ ਪੰਜਾਹਾਂ ਦੀ ਪੈਰਵਾਈ ਕਰਾਂਗੇ, ਕੋਈ ਵੀਹ ਪੱਚੀ ਤੀਹ ਕੈਦ ਹੋਣਗੇ, ਫਿਰ ਹੀ ਜਿਹੜੇ ਅਫਸਰ ਨੇ ਫਿਰ ਉਹ ਪਿੱਛੇ ਹਟਣਗੇ, ਫਿਰ ਉਹਨਾਂ ਨੂੰ ਸਮਝ ਆਊਗੀ ਜੇ ਆਪਾਂ ਇੱਦਾਂ ਕੀਤਾ ਤੇ ਉਹਦਾ ਰਿਐਕਸ਼ਨ ਹੋਣਾ ਹੈ।
ਬਿਲਕੁਲ। ਹੂੰ ਇਸ ਕੇਸ ਦੇ ਵਿੱਚ ਕੀ ਲੱਗਦਾ ਕਿ ਜੋ Pilibhit ਦੇ ਵਿੱਚ ਫੇਕ En-counter ਕਿਹਾ ਜਾ ਰਿਹਾ ਕਿ ਕੀਤਾ ਗਿਆ, ਤੇ ਇਹਦੇ ਵਿੱਚ ਕੋਈ ਲੀਗਲੀ ਐਵੀਡੈਂਸ ਬਚਦਾ ਹੈ ਜਿਹਨੂੰ ਅੱਗੇ ਲਿਜਾਇਆ ਜਾ ਸਕਦਾ ਹੈ ਜਾਂ ਇੱਕ ਸਬੂਤ ਦੇ ਆਧਾਰਿਤ ਵਜੋਂ ਰੱਖਿਆ ਜਾ ਸਕਦਾ ਹੈ?
ਦੇਖੋ, ਪੋਸਟਮਾਰਟਮ ਰਿਪੋਰਟਸ ਨੇ, ਸਾਰਾ ਕੁਝ ਹੈਗਾ ਹੈ। ਜੇ ਸੀ ਬੀ ਆਈ ਵਰਗੀ ਪ੍ਰੀਮੀਅਰ ਇੰਡੀਪੈਂਡੈਂਟ ਏਜੰਸੀ ਜਾਂਚ ਕਰਦੀ ਹੈ ਤੇ ਇਹ 'ਚ ਬੜੀਆਂ ਲੇਅਰਸ ਖੁੱਲ੍ਹਣਗੀਆਂ, ਤੇ ਵੇਖਣ ਵਾਲੇ ਆਮ ਲੇਮੈਨ ਨੂੰ ਵੀ ਪਤਾ ਵੀ ਇਹ ਸਾਰਾ ਝੂਠਾ ਪਰਚਾ ਹੈਗਾ।
ਹੂੰ ਹੂੰ
ਤੇ ਸੋ ਪਰ ਇੱਥੇ ਜਿਹੜੀਆਂ ਅਦਾਲਤਾਂ ਨੇ, ਉਹ ਜਦੋਂ ਸਿੱਖਾਂ ਦਾ ਕੇਸ ਹੁੰਦਾ ਹੈ, ਉਹ ਭਾਵੇਂ ਜਿੰਨੀ ਵੱਡੀ ਤੋਂ ਵੱਡੀ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੋ ਜਾਏ, ਉਹ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਸੀ, ਮਤਲਬ ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਚੌਰ ਸਿੱਧਵਾਂ ਪਿੰਡ ਹੈ ਗੁਰਦਾਸਪੁਰ 'ਚ, ਉੱਥੋਂ ਦਾ ਲੜਕਾ ਸੀ ਜਸਪਾਲ ਸਿੰਘ, ਉਹ ਇੰਜੀਨੀਅਰਿੰਗ ਦਾ ਸਟੂਡੈਂਟ ਸੀ। ਜਦੋਂ ਭਾਈ ਰਾਜੋਆਣੇ ਨੂੰ ਫਾਂਸੀ ਕੀਤੀ ਹੈ ਉਨੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ, ਉਹਦੇ ਪ੍ਰੋਟੈਸਟ ਵਿੱਚ ਬੱਚਿਆਂ ਨੇ, ਜਿਹੜੇ ਸਿੱਖ ਸੀ, ਉਹਨਾਂ ਨੇ ਇਕੱਠੇ ਹੋ ਕੇ ਉੱਥੇ ਕੇਸਰੀ ਮਾਰਚ ਕੀਤਾ ਤੇ ਉੱਥੇ ਵੀਡੀਓਜ਼ ਆ ਗਈਆਂ ਕਿ ਕਾਨੂੰਨ ਕਹਿੰਦਾ ਕਿ ਤੁਸੀਂ ਸਿਵਲੀਅਨਸ 'ਤੇ ਏ ਕੇ ਸੰਤਾਲੀ ਨਹੀਂ ਚਲਾ ਸਕਦੇ, ਤੇ ਗੋਲੀ ਚਲਾਉਣ ਦਾ ਵੀ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਹੈ ਕਿ ਤਹਿਸੀਲ ਦਾ ਜਿਹੜਾ ਮੈਜਿਸਟ੍ਰੇਟ ਹੁੰਦਾ। ਹੁਣ ਤਾਂ ਮੋਦੀ ਦੇ ਨਵੇਂ ਕਾਨੂੰਨ 'ਚ ਬਹੁਤ ਪਾਵਰਾਂ ਦੇ ਦਿੱਤੀਆਂ ਨੇ। ਪਹਿਲਾ ਕਾਨੂੰਨ ਕਹਿੰਦਾ ਸੀ ਕਿ ਮੈਜਿਸਟ੍ਰੇਟ ਮੌਕੇ 'ਤੇ ਹਾਜ਼ਰ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲੇ ਜੇ ਕੋਈ ਲਾਅ ਐਂਡ ਆਰਡਰ ਖਰਾਬ ਹੁੰਦਾ, ਤੁਸੀਂ ਲਾਠੀ ਚਾਰਜ ਕਰਨਾ ਹੈ। ਲਾਠੀ ਚਾਰਜ 'ਚ ਬੰਦੇ ਨਹੀਂ ਕੰਟਰੋਲ ਆਉਂਦੇ, ਫਿਰ ਤੁਸੀਂ ਜਿਹੜੀ ਹੈ ਅੱਥਰੂ ਗੈਸ ਯੂਜ਼ ਕਰਨੀ ਹੈ, ਹੈ ਨਾ।
ਜੀ।
ਜੇ ਉਹਦੇ ਨਾਲ ਵੀ ਨਹੀਂ, ਫਿਰ ਤੁਸੀਂ ਨਾ ਜਿਹੜੀਆਂ ਉਹ ਹੁੰਦੀਆਂ ਪਲਾਸਟਿਕ ਵਾਲੀਆਂ ਗੋਲੀਆਂ, ਉਹ ਚਲਾਉਣੀਆਂ ਨੇ। ਪਰ ਤੁਸੀਂ ਸਿੱਧੀ ਏ ਕੇ ਸੰਤਾਲੀ ਚੱਕਦੇ ਹੋ ਤਾਂ ਠੋਕ ਦਿੰਦੇ ਹੋ। ਉਹਦੇ 'ਚ ਕਮਿਸ਼ਨਰ, ਡਿਵੀਜ਼ਨਲ ਕਮਿਸ਼ਨਰ ਜਲੰਧਰ ਦੀ ਰਿਪੋਰਟ ਆ ਗਈ ਕਿ ਆਹ ਫਲਾਨਾ ਫਲਾਨਾ ਅਫਸਰ ਜ਼ਿੰਮੇਵਾਰ ਹੈ, ਇਹ ਕਿਲਿੰਗ ਗਲਤ ਹੋਈ ਹੈ ਜਸਪਾਲ ਦੀ। ਪਰ ਅਸੀਂ ਹੈਰਾਨ ਸੀ ਵੀ ਹਾਈ ਕੋਰਟ ਦੇ ਵਿੱਚ ਸਰਕਾਰ ਜਿਹੜੀ ਪੁਲਿਸ ਆਪਦਾ ਵਰਸ਼ਨ ਦਿੰਦੀ ਹੈ ਵੀ ਗੋਲੀ ਕੰਧ 'ਚ ਵੱਜੀ ਹੈ ਤੇ ਕੰਧ 'ਚੋਂ ਘੁੰਮ ਕੇ ਜਸਪਾਲ ਦੇ ਢਿੱਡ 'ਚ ਵੱਜ ਕੇ ਤੇ ਨਿਕਲ ਗਈ ਹੈ, ਔਰ ਤੇ ਹਾਈ ਕੋਰਟ ਵੀ ਮੋਹਰ ਲਾ ਦਿੰਦੀ ਹੈ ਔਰ ਤੇ ਸੁਪਰੀਮ ਕੋਰਟ ਵੀ ਮੋਹਰ ਲਾ ਦਿੰਦੀ ਹੈ।
ਹੂੰ
ਸੋ ਜੀ ਜਦੋਂ ਸਾਡੇ ਸਿੱਖ ਇਸ਼ੂਜ਼ ਆਉਂਦੇ ਨੇ, ਜੁਡੀਸ਼ਰੀ ਵੀ ਅੰਨ੍ਹੀ ਹੋ ਜਾਂਦੀ ਹੈ। ਮਤਲਬ ਮੈਂ ਬੀਇੰਗ ਲਾਇਰ ਇੱਥੇ ਕਹਿ ਰਿਹਾ ਕਿ ਬਹੁਤ ਜਗ੍ਹਾ 'ਤੇ ਅਸੀਂ ਜਿਹੜਾ ਬਾਇਸਡ ਐਟੀਟਿਊਡ ਅਫਸਰਸ ਦਾ ਦੇਖਿਆ ਹੈ।
ਹੁਣ ਅਸੀਂ ਐਨ ਆਈ ਏ ਦਾ ਕੇਸ ਕੀਤਾ ਇੱਕ, ਜਿਹਦੇ 'ਚ ਕਨਵਿਕਸ਼ਨਸ ਹੋਈਆਂ ਨੇ। ਕਾਨੂੰਨ ਕਹਿੰਦਾ ਵੀ ਮੁਜਰਮ ਦੇ ਸਾਹਮਣੇ ਤੁਸੀਂ ਜਜਮੈਂਟ ਸੁਣਾਉਣੀ ਹੈ। ਨਾ ਮੁਜਰਮਾਂ ਨੂੰ ਪੇਸ਼ ਕੀਤਾ ਗਿਆ, ਨਾ ਉਹਨਾਂ ਨੂੰ ਜਜਮੈਂਟ ਦੀ ਕਾਪੀ ਦਿੱਤੀ ਗਈ, ਨਾ ਵਕੀਲ ਨੂੰ ਦਿੱਤੀ ਗਈ, ਤੇ ਬੰਦੇ ਟੰਗ ਕੇ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ ਵੀ ਕਰ ਦਿੱਤੀ ਹੈ। ਰੂਲ ਆਫ ਲਾਅ ਕਿੱਥੇ ਹੈਗਾ ਜੀ ਤੁਹਾਡਾ?
ਹੂੰ ਬਿਲਕੁਲ। Pilibhit ਦੇ ਵਿੱਚ ਪਿਛਲੇ ਦਿਨੀ ਤਕਰੀਬਨ ਵੀਹ ਸੌ ਚੌਵੀ ਦਸੰਬਰ ਦੇ ਮਹੀਨੇ ਦੇ ਵਿੱਚ ਨੌਜਵਾਨਾਂ ਨੂੰ ਮਾਰਿਆ ਗਿਆ, ਤਾਂ ਇਸੇ ਦੇ ਸੰਬੰਧ ਵਿੱਚ ਵਕੀਲ ਸਾਹਿਬ ਨੇ ਆਪਣਾ ਪੱਖ ਦਿੱਤਾ ਹੈ ਕਿ ਉਹ ਨੌਜਵਾਨਾਂ ਦਾ ਜਿਹੜਾ En-counter ਹੈ ਉਹ ਫੇਕ ਕੀਤਾ ਗਿਆ ਹੈ। ਔਰ ਤਮਾਮ ਸਾਰੇ ਸਵਾਲ ਇਹ ਵੀ ਜੁੜਦੇ ਨੇ ਕਿ ਜਿਹੜੇ ਹੁਣ ਪਰਿਵਾਰ ਦੇ ਮੈਂਬਰ ਨੇ, ਦੋ ਪਰਿਵਾਰ ਦੇ ਮੈਂਬਰਾਂ ਦੇ ਮੁਖੀਆਂ ਦੇ ਉੱਪਰ ਵੱਖ-ਵੱਖ ਧਾਰਾਵਾਂ ਦੇ ਤਹਿਤ ਇੱਕ ਜਿਹੜਾ ਕੋਈ ਕਤਲ ਹੋਇਆ ਸੀ ਨੇੜਲੇ ਪਿੰਡ ਦੇ ਵਿੱਚ, ਤਾਂ ਉਹਦੇ ਵਿੱਚ ਜੋੜ ਕੇ ਮਾਮਲਾ ਦਰਜ ਕੀਤਾ ਗਿਆ, ਕਤਲ ਦਾ ਕੇਸ ਹੈ ਜਿਹੜਾ ਪਾ ਦਿੱਤਾ ਗਿਆ ਹੈ। ਤਾਂ ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਕਿਹੜੇ ਸੰਦਰਭ ਦੇ ਵਿੱਚ ਦੇਖੇ ਜਾ ਸਕਦੇ ਨੇ? ਅੱਗੇ ਵੀ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਦੇਖਣਾ ਹੋਵੇਗਾ ਕਿ ਨਿਆਂ ਪ੍ਰਣਾਲੀ ਦੇ ਵੱਲੋਂ ਇਸ ਮਸਲੇ ਦੇ ਵਿੱਚ ਕਿਸ ਤਰੀਕੇ ਦਾ ਰੁਖ ਅਪਣਾਇਆ ਜਾਂਦਾ ਹੈ।